ਇਹ ਗੋਬਿੰਦਗੜ੍ਹ ਉੱਡਿਆ ਸੀ, ਬਹੁਤ ਉੱਡਿਆ ਸੀ ਇਹ ਵੀ ਕਬੂਤਰ।
ਗੋਬਿੰਦਗੜ੍ਹ ਕਿੱਥੇ?
ਇੱਥੇ ਆ ਰਾਜਗੜ੍ਹ ਕੋਲ। ਹਾਂ, ਇਹ ਕਬੂਤਰ ਦੀ ਯਾਨੀ ਖਾਸੀਅਤ ਇਹ ਆ, ਛੇਵਾਂ ਸੱਤਵਾਂ ਸੀਜ਼ਨ ਹੋ ਗਿਆ, ਹਰੇਕ ਸਾਲ ਉੱਡਦਾ।
ਰਾਜਗੜ੍ਹ ਕੋਲੇ। ਹਾਂ, ਅੱਛਾ
ਜਿੱਦਾਂ ਕਟਾਰੀ ਬੋਲਦਾ ਆਪਾਂ ਕਹਿੰਦੇ ਆ ਵੀ ਲੰਬਾ ਭੱਜਿਆ ਸੱਤਵੇਂ ਸੀਜ਼ਨ 'ਚ। ਆ ਕੱਲ ਵੀ ਦਿਨ ਛਿਪੇ ਬੈਠਾ ਇਹ ਕਬੂਤਰ ਘਰੇ ਸੱਤ ਤੋਂ ਸੱਤ।
ਅੱਛਾ। ਇਹ ਇਹ ਕਿਹੜੀ ਬਰੀਡ ਆ ਇਹ?
ਇਹ ਆਪਣੇ ਕੋਲੇ ਕਬੂਤਰ ਲਾਲੇ ਬਾਈ ਤੋਂ ਆਇਆ ਸੀ ਇਹ।
ਲਾਲਾ ਬਾਈ ਕਿੱਥੋਂ?
ਇਹ ਆਪਣੇ ਗੁਰਮਾ ਡੇਹਲੋਂ ਕੋਲ ਆਪਣਾ ਚੰਗਾ ਪ੍ਰੇਮ ਆ, ਉਹਨਾਂ ਕੋਲੋਂ ਬੱਚਾ ਹੀ ਆਇਆ ਸੀ ਇਹ ਆਪਣੇ ਕੋਲ, ਉਹ ਸਾਂਝਾ ਹੋ ਗਿਆ ਸੀ।
ਅੱਛਾ ਅੱਛਾ ਅੱਛਾ। ਆਹ ਜਿਹੜੇ ਕਬੂਤਰ ਆ, ਇਹਨਾਂ 'ਚ ਕਿਹੜੇ ਬਾਜੀਆਂ ਜਿੱਤੇ ਹੋਏ ਆ?
ਇਹਨਾਂ ਦੇ ਵਿੱਚ ਆਪਣੇ ਕਬੂਤਰ ਜਿਵੇਂ ਆਹ ਬੈਠਾ ਕਬੂਤਰ, ਇਹ ਤਾਂ ਹੁਣੇ ਹੀ ਜਿੱਤਿਆ।
ਇਹ ਕਿੱਥੇ ਫ- ਫੜਿਆ ਹੋਇਆ ਤਾਂ?
ਆ ਸਤਾਰਾਂ ਤਰੀਕ ਨੂੰ ਜੀ।
ਇਹ ਹੁਣ ਅ, ਸਤਾ-
ਇਹ ਤਾਂ ਹੁਣ ਆਪਣਾ ਆਹ ਇਸੇ ਸਤਾਰਾਂ ਤਰੀਕ ਨੂੰ।
ਬੈ- ਬੈ-
ਹਾਂ
ਤੇ
ਹਾਂਜੀ, ਇਹ ਆਪਾਂ ਛੱਡਿਆ ਸੀ ਕਬੂਤਰ ਇੱਥੇ ਮਨਾਲ ਜੀ।
ਇਹ ਮਨਾਲ ਕਿੱਥੇ ਕਾ ਇਹ? ਛੱਡ ਦੇ ਕੋਈ ਨਾ।
ਇਹ ਮਨਾਲ ਆ ਠੁੱਲੀ ਵਾਲ ਦੇ ਕੋਲੇ ਹੀ ਆ, ਟਿੱਬੇ ਠੁੱਲੀ ਵਾਲ ਮਹਿਲਾਂ ਕੋਲੇ।
ਅੱਛਾ, ਇਹ ਲਾਲ ਚੀਨਾ,
ਹਾਂਜੀ, ਲਾਲ ਚੀਨਾ, ਚਿੱਟੀਆਂ ਅੱਖਾਂ ਦਾ ਇਹ।
ਚਿੱਟੀਆਂ ਅੱਖਾਂ ਦਾ ਲਾਲ ਚੀਨਾ। ਨਾ ਨਾ, ਮੈਂ ਛੱਡਦਾ ਨਹੀਂ, ਛੱਡਦਾ ਨਹੀਂ, ਕੋਈ ਗੱਲ ਨਹੀਂ, ਦਿਲ ਕਰਦਾ ਪਰ ਜੇ ਐ ਛੱਡਿਆ ਵੀ ਜਾਂਦਾ ਤਾਂ ਲੈ ਹੋ ਗਈ।
ਹਾਂ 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 ਹਾਂ, ਨਹੀਂ ਨਹੀਂ ਨਹੀਂ, ਹਾਂ ਨਹੀਂ ਨਹੀਂ, ਆ ਜੂ, ਕੋਈ ਗੱਲ ਨਹੀਂ, ਬੱਦਲ ਹੋਏ ਵੇ ਆ ਜੂਗਾ।
ਅੱਛਾ ਅੱਛਾ, ਠੀਕ ਆ। ਤੇ ਅੱਛਾ
ਇਹ ਕਬੂਤਰ ਆਪਣਾ ਵਧੀਆ ਉੱਡਿਆ, ਯਾਨੀ ਇਹ ਬਾਜੀ ਤੋਂ ਸਾਰੇ ਹੀ ਬਾਜੀ ਤੋਂ ਮਗਰੋਂ ਹੀ ਬੈਠਾ, ਸਾਰੀ ਬਾਜੀ ਤੋਂ ਬਾਅਦ ਚ ਬੈਠਾ।
ਅੱਛਾ, ਇਹ ਕਿੰਨੀ ਤਰੀਕ ਨੂੰ? ਇਹ
ਇਹ ਆਹੀ ਸਤਾਰਾਂ ਨੂੰ ਛੱਡਿਆ।
ਸਤਾਰਾਂ ਪੰਜ ਵੀਹ ਸੌ ਇੱਕੀ।
ਹਾਂਜੀ ਹਾਂਜੀ, ਆਹੀ ਜਿਹੜੇ। ਹਾਂਜੀ, ਕਬੂਤਰ ਉੱਥੇ ਸੀਗੇ ਚੌਂਹਠ ਪੈਂਹਠ।
ਕਿੰਨੇ ਕਬੂਤਰ ਸੀ? ਅੱਛਾ, ਕਿਹਦੇ ਨਾਲ ਟੱਕਰ ਹੋਈ ਆ?
ਇਹ ਉੱਥੇ ਸਾਂਝੇ ਹੋ ਗਏ ਸੀ ਉਹਦਨੇ ਛੇ ਕਬੂਤਰ।
ਕਿਹੜੇ ਕਿਹੜੇ ਨਾਲ?
ਕਬੂਤਰ ਉਧਰਲੇ ਪਿੰਡਾਂ ਦੇ ਹੀ ਸੀਗੇ, ਉਹਦੇ ਮੈਂ ਗਿਆ ਨਹੀਂ ਆਪ, ਮੈਂ ਘਰੇ ਹੀ।
ਅੱਛਾ, ਇਹ ਮਨਾਲ ਪਿੰਡ ਆ, ਇਸੇ ਸਤਾਰਾਂ ਤਰੀਕ ਨੂੰ, ਯਾਨੀ ਸਤਾਰਾਂ ਮਈ ਵੀਹ ਸੌ ਇੱਕੀ ਨੂੰ ਜਿੱਤਿਆ।
ਹਾਂ ਹਾਂ, ਇਹ ਕਬੂਤਰ ਆਪਣੇ ਬਾਈ ਵੀਰ ਜੀ ਧੂਰਕੋਟ ਵਾਲੇ ਆਪਣੇ ਗੋਲੂ ਹੋਣੀ, ਉਹਨਾਂ ਕੋਲੋਂ ਆਇਆ ਸੀ ਇਹ ਕਬੂਤਰ।
ਹਾਂ ਹਾਂ। ਅੱਛਾ, ਬੱਚਾ ਲੈ ਆਏ ਸੀ।
ਹਾਂਜੀ, ਇਹ ਕਬੂਤਰ ਉਹਨਾਂ ਕੋਲੋਂ ਆਇਆ।
ਅੱਛਾ
ਹੋਰ ਵੀ ਹੈਗੇ ਇੱਕ ਦੋ ਉਹਨਾਂ ਦੇ ਕਬੂਤਰ, ਉਹਨਾਂ ਦੇ ਕਬੂਤਰ ਵੀ ਪੂਰੇ ਵਧੀਆ ਨੇ।
ਅੱਛਾ, ਵਧੀਆ ਉੱਡਦੇ ਆ ਗੋਲੂ ਦੇ। ਹਾਂ ਮ- ਹਾਂ।
ਹਾਂ, ਤੁਹਾਨੂੰ ਪਤਾ ਹੀ ਆਪਣਾ
ਅੱਛਾ, ਹੋਰ ਹੁਣ ਕਿਹੜੇ ਬਾਜੀਆਂ ਜਿੱਤੇ ਹੋਏ ਆ ਇੱਥੇ? ਕੁਛ ਤਾਂ ਗਵਾਚ ਵੀ ਗਏ ਹੋਣਗੇ ਬਾਜੀਆਂ ਤੇ।
ਵਾਲੇ ਗਵਾਚ ਗਏ ਜੀ, ਕੁਛ ਕੀ ਬਿਮਾਰੀ ਪੈ ਗਈ ਸੀ, ਕਬੂਤਰ ਅਠਾਈ ਤੀਹ ਕਬੂਤਰ ਮਰ ਗਏ, ਨੌਕਸ ਪੈ ਗਿਆ ਸੀ ਕਬੂਤਰਾਂ ਨੂੰ।
ਅ- ਅੱਛਾ, ਆ ਲੱਗੀ ਨਹੀਂ ਇਹ। ਇਹਦੇ ਚ ਹੋਰ ਕਿਹੜਾ ਜਿੱਤੇ ਹੋਏ ਆ?
ਆਹ ਕਬੂਤਰ ਵੀ ਆਪਣਾ ਬਹੁਤ ਉੱਡਿਆ ਹੋਇਆ।
ਅੱਛਾ
ਹਾਂਜੀ, ਇਹ ਗੋਬਿੰਦਗੜ੍ਹ ਉੱਡਿਆ ਸੀ, ਬਹੁਤ ਉੱਡਿਆ ਸੀ ਇਹ ਵੀ ਕਬੂਤਰ।
ਅੱਛਾ। ਗੋਬਿੰਦਗੜ੍ਹ ਕਿੱਥੇ?
ਇੱਥੇ ਆ ਰਾਜਗੜ੍ਹ ਕੋਲ। ਹਾਂ, ਇਹ ਕਬੂਤਰ ਦੀ ਯਾਨੀ ਖਾਸੀਅਤ ਇਹ ਆ, ਛੇਵਾਂ ਸੱਤਵਾਂ ਸੀਜ਼ਨ ਹੋ ਗਿਆ, ਹਰੇਕ ਸਾਲ ਉੱਡਦਾ।
ਰਾਜਗੜ੍ਹ ਕੋਲੇ। ਹਾਂ, ਅੱਛਾ
ਜਿੱਦਾਂ ਕਟਾਰੀ ਬੋਲਦਾ ਆਪਾਂ ਕਹਿੰਦੇ ਆ ਵੀ ਲੰਬਾ ਭੱਜਿਆ ਸੱਤਵੇਂ ਸੀਜ਼ਨ 'ਚ। ਆ ਕੱਲ ਵੀ ਦਿਨ ਛਿਪੇ ਬੈਠਾ ਇਹ ਕਬੂਤਰ ਘਰੇ ਸੱਤ ਤੋਂ ਸੱਤ।
ਅੱਛਾ। ਇਹ ਇਹ ਕਿਹੜੀ ਬਰੀਡ ਆ ਇਹ?
ਇਹ ਆਪਣੇ ਕੋਲੇ ਕਬੂਤਰ ਲਾਲੇ ਬਾਈ ਤੋਂ ਆਇਆ ਸੀ ਇਹ।
ਲਾਲਾ ਬਾਈ ਕਿੱਥੋਂ?
ਇਹ ਆਪਣੇ ਗੁਰਮਾ ਡੇਹਲੋਂ ਕੋਲ ਆਪਣਾ ਚੰਗਾ ਪ੍ਰੇਮ ਆ, ਉਹਨਾਂ ਕੋਲੋਂ ਬੱਚਾ ਹੀ ਆਇਆ ਸੀ ਇਹ ਆਪਣੇ ਕੋਲ, ਵਧੀਆ।
ਅੱਛਾ ਅੱਛਾ ਅੱਛਾ। ਆ ਆ ਜਿਹੜਾ ਇੱਕ ਲਾਲ ਉਹ, ਅ, ਭੂਰਾ ਬੈਠਾ ਵਾ,
ਇਹ ਵੀ ਦਿਖਾਉਣਾ ਮੈਂ, ਆਹ ਕਬੂਤਰ ਹੀ ਦਿਖਾਉਣਾ ਪਹਿਲਾਂ।
ਆਹ ਕਬੂਤਰੀ ਉਹਦਨੇ ਸਤਾਰਾਂ ਤਰੀਕ ਨੂੰ ਹੀ ਇਹ ਛੱਡੀ ਆਪਾਂ ਇੱਧਰ, ਉਹਦਨੇ ਦੋ ਬਾਜੀਆਂ ਸੀ, ਇਹ ਜੱਸੀ ਨੇ ਜਾ ਕੇ ਇੱਥੇ ਛੱਡੀ ਤੇ ਪਵਨੇ ਨੇ।
ਅੱਛਾ, ਇਹ ਕਿੱਥੇ?
ਇਹ ਕਲਾਲ ਮਾਜਰੇ।
ਅੱਛਾ।
ਇਹ ਕਬੂਤਰੀ ਜਾਣੀ ਆਪਣੀ ਸਾਰਿਆਂ ਤੋਂ ਵੱਧ ਉੱਡੀ ਆ, ਉਹਦਨੇ ਇੰਨੀ ਬਾਜੀ ਕੋਈ ਨਹੀਂ ਉੱਡੀ।
ਅੱਛਾ, ਕਿ ਕਿਹੜੇ?
ਉਹਦਨੇ ਚਾਰ ਪੰਜ ਬਾਜੀਆਂ ਸੀ, ਸਾਰੀਆਂ ਬਾਜੀਆਂ ਸਾਢੇ ਚਾਰ ਕੋਈ ਸਵਾ ਚਾਰ ਸਾਂਝੀਆਂ ਹੋਈਆਂ।
ਅੱਛਾ।
ਇਹ ਬਾਜੀ ਲੰਬੀ ਗਈ ਆ।
ਇਹਦੇ ਨਾਲ ਫਿਰ ਕਿਹਦੀ ਟੱਕਰ ਹੋਈ ਆ?
ਇਹਦੇ ਨਾਲ ਵਧੀਆ ਸੀਗੇ, ਛੇ ਕਬੂਤਰ ਸਾਂਝੇ ਹੋ ਗਏ ਸੀ ਜਾਣੀ।
ਹੈ?
ਇੱਕ ਤਾਂ ਆਪਣੇ ਪਿੰਡੋਂ ਹੀ ਸੀ, ਆਪਣੇ ਪਿੰਡੋਂ ਹੀ ਸੀ ਜਿੰਦਰ ਦਾ, ਉਹ ਵੀ ਵਧੀਆ ਉੱਡਿਆ ਕਬੂਤਰ।
ਅੱਛਾ। ਅੱਛਾ। ਹੂੰ।
ਸਾਰੇ ਕਬੂਤਰਾਂ ਨਾਲੋਂ ਇਹ ਵੱਧ ਉੱਡ ਕੇ ਬੈਠੀ ਆ।
ਅੱਛਾ ਅੱਛਾ। ਤੇ ਇਹ ਦਰਸ਼ੀ ਹੌਲੀ ਆ ਵਜਨ ਦੀ।
ਇਹ ਸਾਰੇ ਹੀ ਹੌਲੇ ਨੇ ਕਬੂਤਰ ਇਹ।
ਅੱਛਾ, ਇਹ ਬਰੀਡ ਆ।
ਹਾਂ, ਇਹ ਜਾਣੀ ਨਸਲ ਦਾ ਫਰਕ ਆ।
ਇਹ ਕਿਹੜੀ ਨਸਲ ਆ?
ਇਹ ਨਿਕਲਦੇ ਵੀ ਨਹੀਂ ਕਬੂਤਰ।
ਇਹ ਨਸਲ ਕਿਹੜੀ ਆ?
ਇਹ ਆਪਣੇ ਕੋਲ ਚਿੱਟੀਆਂ ਅੱਖਾਂ ਦੇ ਸੀ ਪੁਰਾਣੇ ਕਬੂਤਰ ਹੀ।
ਅੱਛਾ।
ਉਹ ਕਬੂਤਰ ਪਹਿਲਾਂ ਕਰਦੇ ਹੁੰਦੇ ਸੀ ਜਾਣੀ ਆਉਣੀ, ਤੜਕਦੇ ਸੀ, ਮਤਲਬ ਕੋਈ ਕੋਈ ਖੜ ਜਾਂਦਾ ਸੀ।
ਅੱਛਾ। ਅੱਛਾ।
ਅਸੀਂ ਬੱਚੇ ਕਢਾਉਣੋਂ ਹਟ ਗਏ ਸੀ ਉਹਨਾਂ ਦੇ।
ਅੱਛਾ।
ਅਸੀਂ ਕਿਹਾ ਵੀ ਚੱਲ ਰਹਿਣ ਦੋ ਇਹਨਾਂ ਦੇ ਵੀ ਯਾਰ, ਤੁਰਦੇ ਨੇ ਤੁਰਦੇ ਨੇ ਅਸੀਂ ਕਿਹਾ।
ਹਾਂ। ਅੱਛਾ।
ਤੇ ਅਸੀਂ ਫਿਰ ਉਹ ਦੁਬਾਰਾ ਕਬੂਤਰ ਨੂੰ ਮੈਂ ਫੇਰ ਮਲ ਮੈਂ ਕਿਹਾ ਚੱਲ ਦੇਖ ਲੈਂਦੇ ਹਾਂ ਦੋ। ਉਹ ਕਬੂਤਰ ਨੇ ਫੇਰ ਦੁਬਾਰਾ ਬੱਚੇ ਕੱਢੇ, ਜਦੋਂ ਫੇਰ ਉਹ ਇੱਥੇ ਸਿਵੀਆਂ ਛੱਡਿਆ ਬੱਚਾ ਸੀ ਦੁੱਸਰ ਤੇ, ਬਹੁਤ ਉੱਡਿਆ।
ਅੱਛਾ। ਅੱਛਾ।
ਉਹੀ ਕਬੂਤਰ ਦੇ ਬੱਚੇ ਖੜਨ ਲੱਗ ਗਏ।
ਫੇਰ ਬਰੀਡ ਤੇ ਮਿਲਾ ਕੇ।
ਹਾਂ, ਚਿੱਟੀਆਂ ਅੱਖਾਂ ਦਾ ਕਬੂਤਰ ਹੈ ਨਾ ਪਿਓ।
ਅੱਛਾ, ਆ ਜਿਹੜਾ ਆਹ ਆਪਣਾ ਭੂਰਾ।
ਇਹ ਭੂਰੇ ਕਬੂਤਰ ਵੀ ਵਧੀਆ ਕਬੂਤਰ ਆ, ਇਹ ਆਪਣੇ ਕੋਲੇ ਆਏ ਸੀਗੇ ਰਿਸ਼ਤੇਦਾਰੀ ਚੋਂ ਹੀ, ਆਪਣੀ ਰਿਸ਼ਤੇਦਾਰੀ ਸੀ, ਉਹ ਬੰਦੇ ਦੀ ਡੈਥ ਹੋ ਗਈ ਸੀ, ਉਹਨਾਂ ਕੋਲ ਸੀਗੇ ਉਹ ਸਾਰੇ ਕਬੂਤਰ, ਫਿਰ ਮੇਰੇ ਕੋਲੇ ਆ ਗਏ।
ਹਾਂ। ਅੱਛਾ। ਅੱਛਾ। ਇਹ ਬਰੀਡ ਉੱਡਦੀ ਆ?
ਇਹ ਵਧੀਆ ਉੱਡਦੇ ਆ ਪੂਰੇ। ਇਹ ਆਪਣੇ ਗੋਲੂ ਵੀਰ ਜੀ ਨੇ ਛੱਡਿਆ ਉੱਥੋਂ, ਉਹਨੇ ਉਹ ਵੀ ਬਹੁਤ ਉੱਡਿਆ ਇਹ, ਉਹਨਾਂ ਕੋਲੇ ਵੀ ਹੈਗੇ।
ਛੱਡੀ ਆ? ਹਾਂ। ਚੰਗਾ ਉੱਡ।
ਹਾਂਜੀ
ਅੱਛਾ, ਚਲੋ ਜਾਣੀ ਹੁਣ ਇਹ ਹੁਣ ਆਹ ਸੀਜ਼ਨ 'ਚ ਬੱਲੇ ਬੱਲੇ ਹੋ ਰਹੀ ਆ, ਜਿੰਨੀਆਂ ਕੁ ਬਾਜ਼ੀਆਂ ਛੱਡੀਆਂ ਜਿੱਤ ਗਏ।
ਹਾਂਜੀ ਹਾਂਜੀ ਹਾਂਜੀ। ਉਹਦੇ ਦਿਸ਼ਾਉਂਦਾ ਸਿੰਘ ਵਾਲੇ ਉਹਦਨੇ ਛੱਡਿਆ ਵੀਰ ਜੀ ਨੇ ਜਾ ਕੇ, ਗੋਲੂ ਵੀਰ ਜੀ ਨੇ ਤੇ ਜੁਗਨੂ ਧੂਰਕੋਟ, ਮਣੀ ਧੂਰਕੋਟ, ਉਹਨਾਂ ਦਾ ਬਹੁਤ ਸੰਯੋਗ ਆਪਾਂ ਨੂੰ।
ਅੱਛਾ ਆ ਆ ਹਾਂ ਹਾਂ ਹਾਂ। ਅੱਛਾ।
ਉਹਦਨੇ ਵੀ ਕਬੂਤਰੀ ਚਾਰਾਂ 'ਚ ਸਾਂਝੀ ਹੋਈ, ਬਹੁਤ ਜ਼ਿਆਦਾ ਉੱਡੀ।
ਉਹਦੇ ਵੀ ਬੱਲੇ ਬੱਲੇ ਹੋਏ।
ਹਾਂ, ਬਹੁਤ ਉੱਡੀ। ਉਹ ਉੱਥੋਂ ਵੀਰੇ ਉਹਨਾਂ ਦੇ ਘਰੋਂ ਸੀ ਧੂਰਕੋਟ ਤੋਂ, ਉਹਨਾਂ ਦੇ ਕਬੂਤਰ ਵੀ ਬਹੁਤ ਜਾਣੀ ਵਧੀਆ, ਇਕੱਠੇ ਹੀ ਸਾਂਝੇ ਹੀ ਛੱਡਦੇ ਆ ਜਾਣੀ ਇੱਥੇ ਆ ਜਾਂਦੇ ਆ ਕਬੂਤਰ ਇੱਥੋਂ ਜਾਣੀ ਜਿਹੜੀਆਂ ਬਾਜ਼ੀਆਂ ਹੁੰਦੀਆਂ ਚੰਗੀਆਂ ਚੰਗੀਆਂ ਬਾਜ਼ੀਆਂ ਤਕਰੀਬਨ ਧੂਰਕੋਟੋਂ ਛੱਡੇ ਨੇ, ਉਹ ਸਾਰੇ ਹੀ ਬਾਜ਼ੀਆਂ ਜਿੱਤੇ ਨੇ ਜਿਹੜੇ ਵੀ ਵੀਰ ਜੀ ਕੋਲੋਂ ਛੱਡੇ ਨੇ ਨਾ, ਗੋਲੂ ਵੀਰ ਜੀ ਕੋਲੋਂ, ਤੇ ਉਹ ਸਾਰੇ ਹੀ ਜਿੱਤੇ ਨੇ ਜਾਣੀ ਕਬੂਤਰ ਕੋਈ ਹਰਿਆ ਨਹੀਂ ਗਰਮੀ 'ਚ, ਜਿੰਨੇ ਵੀ ਦੋ ਸਾਲ ਤੋਂ ਛੱਡੇ ਇੱਥੇ ਵੀ ਪੂਰੇ।
ਅੱਛਾ। ਹਾਂਜੀ, ਠੀਕ ਆ। ਚਲੋ ਸਾਰੇ ਮਿੱਤਰ ਦੋਸਤ। ਹਾਂ। ਚਲੋ। ਹਾਂ। ਹਾਂ। ਇੱਥੇ ਵੀ ਪੂਰੇ ਤਿਆਰ ਆ।